ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਬਲਜਿੰਦਰ ਕਿਚਨ ਚੈਨਲ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ। ਟੇਸਟੀ ਜਿਹੇ ਸਨੈਕਸ ਆਪਾਂ ਬਣਾ ਕੇ ਤਿਆਰ ਕਰਨ ਲੱਗੇ ਆ। ਬਹੁਤ ਹੀ ਥੋੜੇ ਜਿਹੇ ਸਮਾਨ ਦੇ ਨਾਲ ਆਪਾਂ ਬਣਾਉਣੇ ਆ, ਬਹੁਤ ਹੀ ਸੌਖੇ ਤਰੀਕੇ ਨਾਲ ਬਣਾਉਣੇ ਆ। ਬੱਚਿਆਂ ਬੜਿਆਂ ਨੂੰ ਸਾਰਿਆਂ ਨੂੰ ਬਹੁਤ ਪਸੰਦ ਆਉਣਗੇ ਇਹ, ਤੇ ਬਿਲਕੁਲ ਸੌਖੇ ਤਰੀਕੇ ਦੇ ਨਾਲ ਆਪਾਂ ਬਣਾਉਣੇ ਆ ਜੀ। ਇੱਕ ਕੌਲੀ ਪੋਹੇ ਦੀ ਆਪਾਂ ਜਿਹੜੀ ਆ 2-3 ਵਾਰੀ ਇਹਨੂੰ ਮੈਂ ਪਹਿਲਾਂ ਧੋਤਾ, ਕਿਉਂਕਿ ਡਸਟ ਵਗੈਰਾ ਇਹਦੇ ਵਿੱਚ ਹੁੰਦੀ ਆ, ਆਟਾ ਜਿਹਾ ਹੁੰਦਾ ਆ। ਧੋ ਕੇ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰ ਲਿਆ ਤੇ ਫਿਰ ਮੈਂ ਇਹਦਾ ਪਾਣੀ ਜਿਹੜਾ ਸਾਰਾ ਇਹਦੇ ਵਿੱਚੋਂ ਕੱਢ ਦਿੱਤਾ ਸੀਗਾ। ਪੋਹਾ ਆਪਣਾ ਬਿਲਕੁਲ ਸੌਫਟ ਹੋ ਗਿਆ ਆ ਤੇ ਪਹਿਲਾਂ ਆਪਾਂ ਪੋਹੇ ਨੂੰ ਇਦਾਂ ਮਸਲਦੇ ਆ ਚੰਗੀ ਤਰ੍ਹਾਂ, ਤੇ ਇਕੱਲਾ ਪੋਹਾ ਪਹਿਲਾਂ ਤਾਂ ਮਸਲ ਲੈਂਦੇ, ਫਿਰ ਇਹਦੇ ਵਿੱਚ ਆਪਾਂ 2 ਉਬਲੇ ਹੋਏ ਆਲੂ ਤੇ ਕੱਦੂਕਸ ਕਰ ਲੈਣੇ ਆ, ਤੇ ਉਹਨਾਂ ਦੇ ਨਾਲ ਇਹਦਾ ਟੇਸਟ ਜਿਹੜਾ ਆਪਣੀ ਕੱਲੀ ਕੱਲੀ ਚੀਜ਼ ਦਾ ਕੱਲਾ ਕੱਲਾ ਟੇਸਟ ਆ, ਤੇ ਜ਼ਿਆਦਾ ਸਮਾਨ ਵੀ ਨਹੀਂ ਪਾਉਣਾ ਹੈਗਾ। ਆਪਾਂ ਨਵੀਂ ਜਿਹੀ ਚੀਜ਼ ਆਪਾਂ ਬਣਾ ਕੇ ਤਿਆਰ ਕਰਨੀ ਆ, ਬੱਚੇ ਬਹੁਤ ਹੀ ਪਸੰਦ ਕਰੂਗੇ ਇਹਨੂੰ, ਜਿਹੜੀਆਂ ਆਪਾਂ ਬਾਹਰੋਂ ਚੀਜ਼ਾਂ ਲਿਆ ਕੇ ਬੱਚਿਆਂ ਨੂੰ ਖਿਲਾਉਂਦੇ ਆ। ਤੇ ਇਸ ਤਰ੍ਹਾਂ ਆਪਾਂ ਜਿਹੜੀਆਂ ਘਰੇ ਸਾਫ਼ ਸੁਥਰੇ ਢੰਗ ਦੇ ਨਾਲ ਸੌਖੇ ਤਰੀਕੇ ਦੇ ਨਾਲ ਆਪਾਂ ਬੱਚਿਆਂ ਨੂੰ ਚੀਜ਼ ਬਣਾ ਕੇ ਦੇ ਸਕਦੇ ਆ। ਕੋਈ ਗੈਸਟ ਆਉਂਦਾ ਤਾਂ ਵੀ ਬਣਾ ਸਕਦੇ ਆ। ਦੋ ਹੀ ਆਲੂ ਜਿਹੜੇ ਸੀਗੇ ਆਪਾਂ ਕੱਦੂਕਸ ਕਰ ਲਏ ਤੇ ਅਜਵਾਇਣ ਮਸਲ ਕੇ ਪਾ ਦਿੱਤੀ ਆ। ਇਹ ਆਪਾਂ ਪਾ ਦਿੱਤੇ ਆ ਚਿੱਲੀ ਫਲੈਕਸ, ਤੇ ਜ਼ਿਆਦਾ ਮਸਾਲੇ ਵੀ ਨਹੀਂ ਆਪਾਂ ਪਾਉਣੇ, ਦੇਖੋ ਨਾਰਮਲ ਜਿਹਾ ਪਾਏ ਆ। ਕਾਲੀ ਮਿਰਚ ਪਾਤੀ, ਨਮਕ ਪਾਤਾ ਤੇ ਹਰਾ ਧਨੀਆ ਪਾ ਕੇ ਤੇ ਇਹਨੂੰ ਫੇਰ ਆਪਾਂ ਸਮੂਥ ਜਿਹਾ ਇਹਦਾ ਜਿਹੜਾ ਆ ਡੋ ਤਿਆਰ ਕਰਦੇ ਆ ਜੀ। ਤੇ ਆਲੂ ਜੇ ਆਪਾਂ ਹੱਥ ਨਾਲ ਮੈਸ਼ ਕਰਾਂਗੇ ਉਹਦੇ ਵਿੱਚ ਕੋਈ ਮੋਟਾ ਟੁਕੜਾ ਰਹਿ ਜਾਊਗਾ, ਤੇ ਇਸ ਕਰਕੇ ਆਲੂਆਂ ਨੂੰ ਆਪਾਂ ਕੱਦੂਕਸ ਕਰਨਾ ਆ ਜਾਂ ਮੈਸ਼ਰ ਦੇ ਨਾਲ ਚੰਗੀ ਤਰ੍ਹਾਂ ਮੈਸ਼ ਕਰਨਾ ਆ, ਤਾਂ ਕਿ ਇਹਦੇ ਵਿੱਚ ਕੋਈ ਮੋਟਾ ਟੁਕੜਾ ਨਾ ਰਵੇ, ਸਮੂਥ ਜਿਹਾ ਜਿਹੜਾ ਆਪਣਾ ਡੋ ਮੁਲਾਇਮ ਜਿਹਾ ਤਿਆਰ ਹੋ ਜਾਵੇ। ਠੀਕ ਆ ਜੀ, ਬਸ ਇਸ ਤਰ੍ਹਾਂ ਇਹਨੂੰ ਜਿਹੜਾ ਆ ਵਧੀਆ ਤਰੀਕੇ ਦੇ ਨਾਲ ਆਪਾਂ ਪਹਿਲਾਂ ਮਿਕਸ ਕਰਦੇ ਆ, ਤੇ ਫਿਰ ਇਹਦੇ ਵਿੱਚ ਆਪਾਂ 2 ਚਮਚੇ ਜਿਹੜੇ ਆ ਅਰਾਰੋਟ ਦੇ ਪਾ ਲਏ ਆ। ਇਹ ਅਰਾਰੋਟ ਪਾ ਲਓ, ਚੌਲਾਂ ਦਾ ਆਟਾ ਪਾ ਲਓ, ਚਾਹੇ ਮੈਦਾ ਪਾ ਲਓ, ਤੇ ਇਹਦੇ ਨਾਲ ਇਹਦੀ ਜਿਹੜੀ ਵਾਈਂਡਿੰਗ ਆ ਵਧੀਆ ਬਣ ਜਾਊਗੀ ਉਹ। ਤੇ ਇਸ ਤਰ੍ਹਾਂ ਇਹਨੂੰ ਆਪਾਂ ਹੁਣ ਚੰਗੀ ਤਰ੍ਹਾਂ ਜਿਹੜਾ ਮਿਕਸ ਕਰ ਲੈਣਾ, ਅਰਾਰੋਟ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ ਆ। ਤੇ ਸਮੂਥ ਜਿਹਾ ਆਪਾਂ ਡੋ ਇਹਦਾ ਤਿਆਰ ਕਰ ਲਿਆ। ਹੱਥ ਆਪਾਂ ਧੋ ਕੇ ਸਾਫ਼ ਕਰ ਲਏ ਸੀ ਤੇ ਹੱਥਾਂ ਤੇ ਥੋੜਾ ਜਿਹਾ ਲਾਇਆ ਤੇਲ ਤੇ ਛੋਟੇ ਛੋਟੇ ਪੀਸ ਇਹਦੇ ਬੋਲ ਦੀ ਤਰ੍ਹਾਂ ਲੈ ਲੈਣੇ ਆਪਾਂ ਇਦਾਂ। ਤੇ ਪਹਿਲਾਂ ਇਹਨਾਂ ਨੂੰ ਆਪਾਂ ਗੋਲ ਕਰਦੇ ਹਾਂ ਸਵਾਰ ਕੇ, ਤੇ ਫਿਰ ਇਹਨੂੰ ਹੱਥ ਦੇ ਨਾਲ ਥੋੜਾ ਚਪਟਾ ਕਰ ਲਾਂਗੇ, ਥੋੜਾ ਜਿਹਾ ਦਬਾ ਲਾਂਗੇ ਇਹਨੂੰ ਇਦਾਂ। ਤੇ ਫਿਰ ਇਹਦੇ ਵਿੱਚ ਆਪਾਂ ਵਿਚਾਲੇ ਕਰਾਂਗੇ ਹੋਲ। ਹੋਲ ਆਪਾਂ ਜਦੋਂ ਕਰ ਲੈਂਦੇ ਆ ਨਾ, ਜਿਹੜਾ ਵੀ ਆਪਣਾ ਸਨੈਕਸ ਹੁੰਦਾ ਆ ਉਹ ਅੰਦਰ ਤੱਕ ਵਧੀਆ ਤਰੀਕੇ ਨਾਲ ਪੱਕ ਜਾਂਦਾ, ਕਿਉਂਕਿ ਵਿਚਾਲਿਓਂ ਵੀ ਸੇਕ ਲੱਗਦਾ ਆ ਉਹਨੂੰ ਤੇ ਵਧੀਆ ਤਰੀਕੇ ਨਾਲ ਪੱਕ ਜਾਂਦਾ। ਇਸ ਤਰ੍ਹਾਂ ਆਪਾਂ ਸਾਰੇ ਪੀਸ ਜਿਹੜੇ ਪਹਿਲਾਂ ਤਿਆਰ ਕਰਕੇ ਰੱਖ ਲਏ ਆ ਜੀ। ਦੇਖੋ ਆਪਣੇ 8 ਪੀਸ ਜਿਹੜੇ ਟੋਟਲ ਤਿਆਰ ਹੋਏ ਆ। ਪਹਿਲਾਂ ਆਪਾਂ ਸਾਰੇ ਪੀਸ ਤਿਆਰ ਕਰ ਲਏ, ਤੇਲ ਆਪਾਂ ਗਰਮ ਰੱਖਿਆ ਸੀ। 4 ਪੀਸ ਆਪਾਂ ਇਹਦੇ ਵਿੱਚ ਪਹਿਲਾਂ ਪਾ ਦਿੰਨੇ ਆ ਤੇ 4 ਪੀਸ ਆਪਾਂ ਜਿਹੜੇ ਆ ਉਹ ਬਾਅਦ ਦੇ ਵਿੱਚ ਆਪਾਂ ਪਾ ਕੇ ਇਸ ਤਰ੍ਹਾਂ ਫਰਾਈ ਕਰ ਲਾਂਗੇ। ਤੇ ਇਹਨਾਂ ਨੂੰ ਹੁਣ ਸੇਕ ਲੱਗ ਗਿਆ ਆ ਇੱਕ ਪਾਸੇ ਤੇ ਫਿਰ ਇਹਨਾਂ ਨੂੰ ਪਲਟ ਦਿੰਨੇ ਆ। ਕੋਈ ਟੁੱਟਦੇ ਨਹੀਂ, ਖਿੱਲਰਦੇ ਨਹੀਂ ਇਹ, ਕੋਈ ਡਰ ਨਹੀਂ ਇਹਨਾਂ ਦਾ, ਬਸ ਸੇਕ ਲੱਗ ਲੈਣ ਦਿਓ, ਮੀਡੀਅਮ ਸੇਕ ਰੱਖੋ, ਫੁੱਲ ਤੇ ਨਾ ਕਰੋ, ਬਿਲਕੁਲ ਸਲੋ ਵੀ ਨਾ ਕਰੋ, ਮੀਡੀਅਮ ਸੇਕ ਤੇ ਇਹਨਾਂ ਨੂੰ ਪਕਾ ਲਓ। ਤੇ ਬੱਚਿਆਂ ਨੂੰ, ਬੜਿਆਂ ਨੂੰ, ਸਾਰਿਆਂ ਨੂੰ ਬਹੁਤ ਹੀ ਪਸੰਦ ਆਊਗੇ ਇਹ। ਸੌਖੇ ਜਿਹੇ ਤਰੀਕੇ ਦੇ ਨਾਲ ਆਪਣੇ ਸਨੈਕਸ ਇਹ ਜਿਹੜੇ ਬਣ ਕੇ ਤਿਆਰ ਹੋ ਜਾਂਦੇ ਆ। ਦੇਖੋ ਸਮਾਨ ਵੀ ਜ਼ਿਆਦਾ ਨਹੀਂ ਆਪਾਂ ਇਹਦੇ ਵਿੱਚ ਪਾਇਆ ਹੈਗਾ, ਥੋੜ੍ਹੇ ਜਿਹੇ ਸਮਾਨ ਦੇ ਨਾਲ ਹੀ ਵਧੀਆ ਟੇਸਟੀ ਕ੍ਰਿਸਪੀ ਜਿਹੇ ਸਨੈਕਸ ਇਹ ਬਣ ਜਾਂਦੇ ਆ। ਤੇ ਉੱਪਰੋਂ ਜਿਹੜੇ ਕ੍ਰਿਸਪੀ ਬਣਨਗੇ, ਵਿੱਚੋਂ ਇਹ ਬਿਲਕੁਲ ਨਰਮ ਬਣਨਗੇ। ਤੇ ਵਧੀਆ ਤਰੀਕੇ ਦੇ ਨਾਲ ਆਪਾਂ ਇਹਨਾਂ ਨੂੰ ਬਣਾ ਕੇ ਜਿਹੜਾ ਇਦਾਂ ਤਿਆਰ ਕਰ ਲੈਣਾ। ਦੂਜੀ ਵਾਰੀ ਆਪਾਂ ਇਹਨਾਂ ਨੂੰ ਫੇਰ ਪਲਟ ਦਿੱਤਾ ਸੀ ਤੇ ਦੇਖੋ ਪਹਿਲਾਂ ਦੇ ਨਾਲੋਂ ਕਲਰ ਇਹਨਾਂ ਦਾ ਕਿੰਨਾ ਸੋਹਣਾ ਚੇਂਜ ਹੋ ਗਿਆ ਆ। ਤੇ ਇੱਕ ਵਾਰੀ ਫੇਰ ਪਲਟ ਦਿੰਨੇ ਆ ਤੇ ਫੇਰ ਇਹਨਾਂ ਨੂੰ ਆਪਾਂ ਜਿਹੜੇ ਕੱਢ ਲੈਂਦੇ ਆ ਤੇ ਜਿਹੜੇ 4 ਪੀਸ ਰਹਿੰਦੇ ਆ ਉਹਨਾਂ ਨੂੰ ਵੀ ਆਪਾਂ ਇੱਦਾਂ ਗੋਲਡਨ ਕਰ ਲਵਾਂਗੇ। ਅਗਰ ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਇਹਨੂੰ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ। ਤੁਹਾਡੇ ਕਮੈਂਟ ਸਾਨੂੰ ਬਹੁਤ ਹੀ ਐਨਰਜੀ ਦਿੰਦੇ ਆ। ਤੇ ਸਬਸਕ੍ਰਾਈਬ ਕਰ ਲਓ, ਨਵੇਂ ਵੀਵਰ ਜਿਹੜੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸਪੋਰਟ ਕਰ ਦਿਆ ਕਰੋ ਮੇਰੇ ਚੈਨਲ ਨੂੰ, ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਕਮੈਂਟ ਤੁਹਾਡੇ ਜਿਹੜੇ ਸਾਨੂੰ ਬਹੁਤ ਐਨਰਜੀ ਦਿੰਦੇ ਆ, ਕਮੈਂਟ ਕਰਕੇ ਦੱਸ ਦਿਆ ਕਰੋ ਕਿੱਥੋਂ ਸਾਡੀ ਵੀਡੀਓ ਦੇਖਦੇ ਆ। ਤੇ ਦੇਖੋ ਗੋਲਡਨ ਹੋ ਗਏ ਸੀ, ਆਪਾਂ ਇੱਕ ਦੂਸਰੀ ਛਾਣਨੀ 'ਚ ਕੱਢ ਲਏ ਸੀ ਤੇ ਟਿਸ਼ੂ ਦੇ ਉੱਤੇ ਆਪਾਂ ਇਹਨਾਂ ਨੂੰ ਕੱਢ ਲਿਆ। ਤੇਲ ਬਿਲਕੁਲ ਨਹੀਂ ਇਹਨਾਂ ਦੇ ਵਿੱਚ ਰਚਦਾ ਹੈਗਾ। ਬਹੁਤ ਹੀ ਵਧੀਆ ਇਹ ਬਣ ਕੇ ਤਿਆਰ ਹੁੰਦੇ ਸੌਖੇ ਤਰੀਕੇ ਨਾਲ। ਜਿਹੜੀਆਂ ਆਪਾਂ ਬਾਹਰੋਂ ਚੀਜ਼ਾਂ ਲਿਆ ਕੇ ਖਾਂਦੇ ਉਹਦੇ ਨਾਲੋਂ ਬਿਹਤਰ ਆ ਕਿ ਘਰੇ ਹੀ ਹਰ ਇੱਕ ਚੀਜ਼ ਜਿੱਦਾਂ ਦੀ ਬਣਦੀ ਹੈ ਤੁਸੀਂ ਘਰੇ ਬਣਾ ਕੇ ਖਾਇਆ ਕਰੋ। ਲਓ ਜੀ, ਦੂਸਰੀ ਵਾਰੀ ਜਿਹੜੇ ਪਾਏ ਸੀ ਉਹ ਵੀ ਆਪਣੇ ਬਣ ਗਏ ਆ, ਉਹ ਵੀ ਆਪਾਂ ਕੱਢ ਲੈਂਦੇ ਆ। ਤੇ ਮੈਂ ਤੁਹਾਨੂੰ ਦਿਖਾਲਦੀ ਆ ਇਹਨਾਂ ਨੂੰ ਜਿਹੜਾ ਆ ਬਹੁਤ ਹੀ ਸੋਹਣੇ ਉੱਪਰੋਂ ਜਿਹੜੇ ਇਹ ਕਰੰਚੀ ਤੇ ਵਿੱਚੋਂ ਇਹ ਸੌਫਟ ਆ। ਲਓ ਅੱਠੇ ਪੀਸ ਆਪਣੇ ਜਿਹੜੇ ਤਿਆਰ ਹੋ ਗਏ ਆ, ਤੇਲ ਚੋਂ ਕੱਢ ਲਏ ਆਪਾਂ। ਇੱਕ ਵਾਰੀ ਜ਼ਰੂਰ ਟਰਾਈ ਕਰਿਓ ਜੀ। ਤੇ ਦੇਖੋ ਕਿੰਨੇ ਸੋਹਣੇ ਆ ਇਹ, ਤੇ ਉੱਪਰੋਂ ਜਿਹੜੇ ਇਹ ਦੇਖੋ ਬਿਲਕੁਲ ਕਰੰਚੀ ਆ, ਆਵਾਜ਼ ਸੁਣ ਸਕਦੇ ਤੁਸੀਂ। ਤੇ ਵਿੱਚੋਂ ਜਿਹੜੇ ਬਿਲਕੁਲ ਸੌਫਟ ਬਣੇ, ਦੇਖੋ ਬਿਲਕੁਲ ਫੁੱਲੇ ਹੋਏ ਇਹ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।